ਹਾਂਜੀ ਸਰ।
ਇੱਕ ਸੰਦੀਪ ਕੁਮਾਰ ਹੈ, ਸਫਾਈ ਸੇਵਕ, ਜਮਾਲਪੁਰ ਕਲੋਨੀ ਦਾ ਰਹਿਣ ਵਾਲਾ ਹੈਗਾ ਔਰ ਇਹ 2012 ਤੋਂ ਜ਼ੋਨ ਬੀ ਕਾਰਪੋਰੇਸ਼ਨ ਦੇ ਵਿੱਚ ਸਫਾਈ ਸੇਵਕ ਦੇ ਤੌਰ ਤੇ ਕੰਮ ਕਰ ਰਿਹਾ ਔਰ ਇਹਨੂੰ ਵਾਰਡ 26 ਮਿਲੀ ਹੋਈ ਹੈ ਸਫਾਈ ਵਾਸਤੇ। ਇਹਦਾ ਕਹਿਣਾ ਹੈਗਾ ਵੀ ਇੱਕ ਉੱਥੇ ਇਹਨਾਂ ਦਾ ਸੰਜੇ ਕੁਮਾਰ ਹੈ ਨੰਬਰਦਾਰ, ਜਿਹੜਾ ਇਹਨਾਂ ਨੂੰ ਡਿਊਟੀ ਵਗੈਰਾ ਚੈੱਕ ਕਰਦਾ। ਇਹ ਇਹਨੂੰ ਕਰੀਬ 2 ਸਾਲ ਤੋਂ 6000 ਰੁਪਇਆ ਇਹਦੇ ਕੋਲ ਪਰ ਮੰਥ ਲੈ ਰਿਹਾ ਹੈਗਾ ਬਰਾਈਬ ਦੇ ਤੌਰ ਤੇ। ਇਹਨੂੰ ਡਰਾ ਧਮਕਾ ਕੇ ਵੀ ਨਹੀਂ ਤਾਂ ਮੈਂ ਤੇਰੀ ਐਬਸੈਂਟਾਂ ਲਾ ਦੂੰਗਾ, ਵੀ ਨਹੀਂ ਤਾਂ ਤੂੰ ਆਪਣਾ ਮੈਨੂੰ ਦੇਂਗਾ। ਤੇ ਇਹ ਡਰਦਾ ਮਾਰਦਾ ਇਹਨੂੰ ਦੇ ਰਿਹਾ ਸੀਗਾ ਤੇ ਪਿੱਛੇ ਜਿਹੇ ਇਹਨੇ 2-3 ਮਹੀਨੇ ਉਹਨੂੰ ਨਹੀਂ ਦਿੱਤੇ ਪੈਸੇ ਔਰ ਉਹਨੇ ਉਹਦੀ ਜਿਹੜੀ ਤਨਖਾਹ ਸੀਗੀ ਉਹ ਐਬਸੈਂਟ ਮਾਰਕ ਕਰਤੀ ਸੀਗੀ। ਤੇ ਹੁਣ ਇਹਨੂੰ ਇਹਦੇ ਕੋਲ ਮੰਗ ਰਿਹਾ ਸੀ ਵੀ ਜਿਹੜਾ 3 ਮਹੀਨਿਆਂ ਦਾ ਹੈਗਾ ਉਹ ਵੀ ਦੇ ਜਲਦੀ। ਔਰ ਇਸ ਤਰ੍ਹਾਂ ਇਹ ਕਰੀਬ 1,40,000 ਰੁਪਏ ਹੁਣ ਤੱਕ ਲੈ ਚੁੱਕਾ ਹੈ। ਇਹਨੇ ਫਿਰ ਆਪਣੇ ਦੀ ਕੋਈ ਰਿਕਾਰਡਿੰਗ ਕਰ ਲਈ ਸੀਗੀ। ਇਹਨੂੰ ਰਿਕਾਰਡਿੰਗ ਕਰਕੇ ਤੇ ਐਂਟੀ ਕਰਪਸ਼ਨ ਐਕਸ਼ਨ ਲਾਈਨ ਜਿਹੜੀ ਪੰਜਾਬ ਗਵਰਨਮੈਂਟ ਦੀ ਹੈ, ਉੱਤੇ ਕੰਪਲੇਂਟ ਦਾਇਰ ਕੀਤੀ ਸੀ ਔਰ ਉਹ ਕੰਪਲੇਂਟ ਦੀ ਵੈਰੀਫਿਕੇਸ਼ਨ ਦੌਰਾਨ ਡੀਐਸਪੀ ਯੂਨਿਟ ਲੁਧਿਆਣਾ ਵੱਲੋਂ ਕੀਤੀ ਗਈ ਹੈ ਔਰ ਇਹ ਹਾਲਾਤ ਸਹੀ ਪਾਏ ਗਏ, ਐਲੀਗੇਸ਼ਨ ਜਿਹੜੇ ਸਾਬਤ ਹੁੰਦੇ ਸੀਗੇ। ਇਸ ਕਰਕੇ ਇਹਨੂੰ ਕੱਲ ਸੰਜੇ ਕੁਮਾਰ ਨੂੰ 7 ਪੀਸੀ ਐਕਟ ਦਾ ਪਰਚਾ ਦਰਜ ਕਰਕੇ ਗ੍ਰਿਫਤਾਰ ਕਰ ਲਿਆ ਸੀ। ਅੱਜ ਇਹਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ।
ਸਰ, ਇਹਦਾ ਜਿਹੜਾ ਇੰਚਾਰਜ ਆ ਕੋਈ ਹੋਰ ਜਾਂ ਸੈਨਟਰੀ ਇੰਸਪੈਕਟਰ ਦਾ ਵੀ ਕੋਈ ਰੋਲ ਆਇਆ ਸਾਹਮਣੇ ਜੀ?
ਇਹ ਜਿਹੜਾ ਸੰਜੇ ਕੁਮਾਰ ਨੰਬਰਦਾਰ, ਅਜੇ ਤੱਕ ਤੇ ਇਹਦਾ ਰੋਲ ਹੀ ਸਾਹਮਣੇ ਆ ਰਿਹਾ, ਬਾਕੀ ਅਸੀਂ ਥੋਰਲੀ ਇਨਵੈਸਟੀਗੇਟ ਕਰ ਰਹੇ ਹਾਂ। ਸੈਨਟਰੀ ਇੰਸਪੈਕਟਰ ਇਹਦਾ ਸੁਪਰਵਾਈਜ਼ਰ ਹੈਗਾ, ਉਹਦਾ ਇਹੀ ਕਹਿਣਾ ਹੈਗਾ, ਇਹ ਕਹਿੰਦਾ ਸੀ ਮੈਂ ਅੱਗੇ ਦੇਣੇ ਆ। ਬਾਕੀ ਸਾਰੀ ਤਫਤੀਸ਼ ਕੀਤੀ ਜਾਵੇਗੀ ਥੋਰਲੀ ਔਰ ਤਫਤੀਸ਼ ਕਰਕੇ ਜਿਹੜਾ ਵੀ ਇੱਕ ਹੋਰ ਕਸੂਰਵਾਰ ਪਾਇਆ ਗਿਆ, ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ।